ਪੰਜਾਬ ਦੇ ਦਿੱਲੀ ਸੈਂਟਰ ਦੇ ਵਿੱਚ ਜਾ ਕੇ ਜੇ ਭਲੇ ਦੀ ਗੱਲ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਦੋ ਵਾਰ ਪਹਿਲਾਂ।
ਪਾਰਟੀ ਦੀ ਚੰਗਾ ਲੱਗਾ ਜੀ ਕੰਮ ਆਪਣਾ। ਇਹਨਾਂ ਨੇ ਮਤਲਬ ਸਿਹਤ ਤੇ ਮਤਲਬ ਸਿੱਖਿਆ ਵਾਸਤੇ ਵਧੀਆ ਉਪਰਾਲਾ ਕੀਤਾ ਜੀ।
ਉਹਨਾਂ ਦੀ ਸੋਚ ਲੈ ਕੇ ਹੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਚੱਲ ਰਹੇ ਨੇ, ਬਹੁਤ ਵਧੀਆ ਇਨਸਾਨ ਨੇ।
ਦੋ ਤਿੰਨ ਵਾਰ ਬੀਬੀ ਹਰਸਿਮਰਤ ਕੌਰ ਨੂੰ ਜਿਤਾ ਕੇ ਭੇਜਿਆ ਜੀ। ਉਹ ਜਿੱਤਣ ਤੋਂ ਬਾਅਦ ਕਦੇ ਵੀ ਮਾਂ ਦੀ ਧੀ ਨੇ ਅਜੇ ਤੱਕ ਫਤਿਹਪੁਰ ਦਾ ਨਕਸ਼ਾ ਨਹੀਂ ਦੇਖਿਆ।
ਜਿੰਨੇ ਪਿੰਡ ਨੇ ਸਰੂਹੜ ਮਾਨਸਾ ਦੇ, ਇੱਕ ਵੀ ਵੋਟ ਨਹੀਂ ਹੈਗੀ ਇਹਨਾਂ ਦੀ ਕਿਸੇ ਪਾਰਟੀ ਦੀ ਵੀ, ਝਾੜੂ ਤੋਂ ਇਲਾਵਾ।
ਬਹੁਤ ਵਧੀਆ ਸੋਚ ਹੈ ਜੀ ਉਹਨਾਂ ਦੀ। ਆਪਣੇ ਖੇਤੀ ਮੰਤਰੀ ਵੀ ਰਹੇ ਨੇ ਜੀ ਸਾਡੇ, ਬਹੁਤ ਇਲਾਕੇ 'ਚ ਗੇੜਾ ਮਾਰਦੇ ਰਹੇ ਨੇ ਜੀ।
ਘਰੇ ਏਸੀ ਚੱਲੀ ਜਾਂਦੇ ਨੇ, ਸਭ ਕੁਝ ਚੱਲੀ ਜਾਂਦਾ ਹੈ, ਇੱਕ ਬਿੱਲ ਨਹੀਂ ਭਰਿਆ। ਪਹਿਲਾਂ 15,000 ਬਿੱਲ, 20,000 ਬਿੱਲ।
ਬਸ ਝਾੜੂ ਵਾਲਾ।
ਝਾੜੂ ਵਾਲਾ ਕਿਉਂ ਵਧੀਆ ਲੱਗਦਾ ਹੈ?
ਕੰਮ ਕਰ ਰਹੇ ਨੇ।
ਪਾਰਟੀ ਵਧੀਆ ਜੀ, ਕਾਂਗਰਸ ਤੇ ਝਾੜੂ ਵਾਲੇ।
ਇਹ ਤਾਂ ਖੁੱਡੀਆਂ ਜਿੱਤੂ ਜੀ।
ਹੈਂ?
ਖੁੱਡੀਆਂ ਜਿੱਤੂ।
ਪੱਕੀ ਮੋਹਰ। ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਫਤਿਹਪੁਰ ਪਹੁੰਚੇ ਆ। ਰਾਏ ਜਾਣਦੇ ਆ, ਇੱਥੇ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਵੀ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ, ਕਿਹਨੇ ਲੁੱਟਿਆ ਪੰਜਾਬ ਤੇ ਕਿਹਨੇ ਹੁਣ ਤੱਕ ਪੰਜਾਬ ਦੇ ਮੁੱਦਿਆਂ ਦੀ ਗੱਲ ਪਾਰਲੀਮੈਂਟ ਦੇ ਵਿੱਚ ਕੀਤੀ ਹੈ। ਤੇ ਹੁਣ ਲੋਕ ਸਭਾ ਚੋਣਾਂ ਨੇ ਤੇ ਲੋਕ ਸਭਾ ਚੋਣਾਂ ਦੇ ਕਿਹੜੇ ਉਮੀਦਵਾਰ ਇਹਨਾਂ ਨੂੰ ਵਧੀਆ ਲੱਗਦੇ ਆ, ਕਿਹਦੇ ਕੰਮ ਵਧੀਆ ਲੱਗਦੇ ਆ, ਕਿਹੜੀ ਦੀ ਛਵੀ ਵਧੀਆ ਲੱਗਦੀ ਹੈ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਪਹਿਲਾ ਸਵਾਲ ਇਹੀ ਹੈ ਵੀ ਪੰਜਾਬ ਦੇ ਭਲੇ ਦੀ ਗੱਲ ਹੁਣ ਤੱਕ ਕਿਹਨੇ ਕੀਤੀ?
ਭਲੇ ਦੀ ਗੱਲ ਤਾਂ ਜੀ ਜੇ ਅਸਲੀ ਦਿਲੋਂ ਪੁੱਛੋ, ਅੱਜ ਤੱਕ ਜੇ ਸਾਡੇ ਪੰਜਾਬ ਦੇ ਦਿੱਲੀ ਸੈਂਟਰ ਦੇ ਵਿੱਚ ਜਾ ਕੇ ਜੇ ਭਲੇ ਦੀ ਗੱਲ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਦੋ ਵਾਰ ਪਹਿਲਾਂ ਐਮਪੀ ਰਹੇ ਨੇ, ਇਹ ਵੀ ਸਾਡਾ ਮੁੱਦਾ ਚੁੱਕਦੇ ਰਹੇ ਨੇ, ਇਹੀ ਪਾਣੀਆਂ ਦੀ ਗੱਲ ਕਰਦੇ ਰਹੇ ਨੇ, ਇਹੀ ਜ਼ਮੀਨਾਂ ਦੀ ਗੱਲ ਕਰਦੇ ਰਹੇ ਨੇ, ਇਹੀ ਮਤਲਬ ਕੀ ਹੈ ਲੋਕਾਂ ਦੀ ਜਿਹੜੇ ਕਿਸਾਨਾਂ ਦੀ ਉਪਜ ਨੂੰ ਵਧਾਉਣ ਵਾਸਤੇ, ਕਿਸਾਨ ਨੂੰ ਅਗਾਂਹ ਵਧੂ ਨੀਤੀਆਂ ਲਿਆਉਣ ਵਾਸਤੇ ਸੈਂਟਰ ਨਾਲ ਲੜਾਈ ਲੜਦੇ ਰਹੇ ਨੇ। ਬਾਕੀ ਦੋ ਵਾਰ ਅਸੀਂ ਆ ਪਿੱਛੇ ਭੇਜਦੇ ਰਹੇ ਹਾਂ, ਬੀਬਾ ਜੀ ਵੀ ਜਿਤਾ ਕੇ ਭੇਜੇ ਨੇ, ਪਰ ਉਹਨਾਂ ਨੇ ਜੇ ਸੋਚਿਆ ਜਾਵੇ ਕਿਸਾਨ ਪੱਖੀ ਜਾਂ ਮਜ਼ਦੂਰ ਵਰਗ ਪੱਖੀ ਕੋਈ ਇਹੀ ਚੰਗੀ ਭਲੇ ਦੀ ਗੱਲ ਨਹੀਂ ਕੀਤੀ। ਤੇ ਹੁਣ ਤੱਕ ਜਿੱਥੋਂ ਤੱਕ ਮਤਲਬ ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿਣਾ ਚਾਹੁੰਦੇ, ਜਿੱਥੋਂ ਤੱਕ ਸਾਡੇ ਨਗਰ ਦਾ ਆਪਸੀ ਭਾਈਚਾਰਕ ਸਾਂਝ ਹੈ, ਸਾਡਾ ਜਿਹੜਾ ਬਹੁਮਤ ਹੈ ਉਹ ਤਕਰੀਬਨ ਆਮ ਆਦਮੀ ਪਾਰਟੀ ਨੂੰ ਜਾਂਦਾ ਹੈ।
ਅੱਛਾ।
ਕਿਉਂਕਿ ਜੇ ਗੱਲ ਕਰੀਏ ਹੁਣ ਤੱਕ ਦੇ 2 ਸਾਲ ਦੀ ਗੱਲ ਕਰੀਏ, ਸਾਡੇ ਸੂਏ ਕੱਸੀਆਂ ਇਹਨਾਂ ਦੀ ਗੱਲ ਕਰੀਏ ਤਾਂ ਮਤਲਬ ਕਿ ਪੱਕੇ ਹੋ ਚੁੱਕੇ ਨੇ। ਖਾਲਾਂ ਦਾ ਕੰਮ ਸਾਡਾ ਤਕਰੀਬਨ ਹੁਣ ਨਵੇਂ ਸਾਲ ਦੇ ਵਿੱਚ ਸ਼ੁਰੂ ਹੋਣ ਵਾਲਾ ਪਾਈਪਲਾਈਨ ਦਾ। ਟੋਭੇ ਦਾ ਗੰਦਾ ਪਾਣੀ ਸੀ, ਉਹਦੀ ਪਾਈਪਲਾਈਨ ਤਕਰੀਬਨ ਪੈ ਚੁੱਕੀ ਹੈ, ਨਿਕਾਸ ਸ਼ੁਰੂ ਹੋ ਜਾਏਗਾ ਮਹੀਨੇ 2 ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਜੋ ਵੀ ਹੈ, ਜੋ ਵੀ ਅੱਜ ਅਸੀਂ ਆ ਇਸ ਚੌਤਰੇ ਤੇ ਬੈਠੇ ਹਾਂ, ਇਹ ਬਹੁਤ ਬੁਰਾ ਹਾਲ ਸੀ ਆਲੇ ਦੁਆਲੇ, ਜੇ ਤੁਸੀਂ ਮੈਂ ਕੈਮਰਾ ਨੂੰ ਕਹਿਣ ਨੂੰ ਦਿਖਾਵੇਗਾ ਤੇ ਅੱਜ ਲੌਕਟ ਲੱਗੀ ਪਈ ਹੈ, ਇਹ ਇਹਨਾਂ ਦੀ ਬਦੌਲਤ ਹੀ ਹੈ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਗੁਰਮੀਤ ਖੁੱਡੀਆਂ ਦੀ, ਤੁਸੀਂ ਮਿਲੇ ਹੋ ਕਿੱਦਾਂ?
ਬਿਲਕੁਲ ਜੀ, ਹੂਬਹੂ ਮਿਲੇ ਆ, ਝਨੀਰ ਵੀ ਆਏ ਸੀ, ਉੱਥੇ ਵੀ ਮਿਲੇ ਆ, ਇੱਥੇ ਵੀ ਆਏ ਸੀ। ਬਾਕੀ ਜੇ ਗੱਲ ਕਰੀਏ ਬਜ਼ੁਰਗਾਂ ਦੀ ਤਾਂ ਇਹਨਾਂ ਦੇ ਬਜ਼ੁਰਗਾਂ ਨੂੰ ਜਿਹੜੇ ਸਾਡੇ ਬਜ਼ੁਰਗ ਨੇ ਚੰਗੀ ਤਰੀਕੇ ਨਾਲ ਨਜ਼ਦੀਕੀ ਤੌਰ ਤੇ ਜਾਣਦੇ ਸੀ। ਬਹੁਤ ਹੀ ਇਹਨਾਂ ਦੇ ਬਜ਼ੁਰਗ ਭਲੇ ਪੁਰਸ਼ ਸੀਗੇ, ਵਧੀਆ ਚੰਗੇ ਕੰਮ ਕੀਤੇ। ਵਿਰੋਧੀ ਤਾਕਤਾਂ ਨੂੰ ਉਹ ਨਹੀਂ ਚੰਗੇ ਲੱਗੇ, ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਖਤਮ ਕਰਵਾਇਆ ਗਿਆ। ਅੱਜ ਉਹਨਾਂ ਦੀ ਸੋਚ ਲੈ ਕੇ ਹੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਚੱਲ ਰਹੇ ਨੇ। ਬਹੁਤ ਵਧੀਆ ਇਨਸਾਨ ਨੇ, ਚੰਗੇ ਕੰਮ ਕਰਨਗੇ। ਉਮੀਦ ਕਰਦੇ ਹਾਂ ਕਿ ਪੰਜਾਬ ਦੇ ਸਾਡੇ ਲੋਕ ਸਭਾ ਹਲਕਾ ਬਠਿੰਡਾ ਦੇ ਭਲੇ ਲਈ ਕੰਮ ਕਰਨਗੇ।
ਅੱਛਾ ਬਾਬਾ ਜੀ, ਕੀ ਨਾਮ?
ਸੁਖਪਾਲ ਸਿੰਘ ਜੀ।
ਕੀ ਵਧੀਆ ਲੱਗਿਆ ਹੁਣ ਤੱਕ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਇਹ ਆਪਣਾ ਝਾੜੂ ਪਾਰਟੀ ਦੀ ਚੰਗਾ ਲੱਗਾ ਜੀ ਕੰਮ ਆਪਣਾ।
ਕਾਰਨ ਕੀ?
ਇਹਨਾਂ ਨੇ ਮਤਲਬ ਸਿਹਤ ਤੇ ਮਤਲਬ ਸਿੱਖਿਆ ਵਾਸਤੇ ਵਧੀਆ ਉਪਰਾਲਾ ਕੀਤਾ ਜੀ, ਤੇ ਬੱਚੇ ਜਿਹੜੇ ਮਤਲਬ ਉਸਨੇ ਆਪਣਾ ਯੋਗਤਾ ਯੋਗ ਨੇ ਜੀ ਆਪਣੇ, ਉਹਨਾਂ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ ਜੀ ਗਰੀਬ ਪਰਿਵਾਰਾਂ ਦੇ। ਬਸ ਇਹ ਠੀਕ ਹੈ ਜੀ। ਬਸ
ਵਧੀਆ। ਹੋਰ ਨਹੀਂ ਪਾਰਟੀ ਵਧੀਆ ਲੱਗੀ ਕੋਈ?
ਨਾ ਜੀ ਨਾ ਜੀ, ਉਹਨਾਂ ਨੇ ਕੰਮ ਨਹੀਂ ਕੀਤੇ ਜੀ ਆਪਣਾ, ਉਹਨਾਂ ਦਾ ਰਿਸ਼ਵਤ ਤੱਕ ਧਿਆਨ ਧਰ ਲਿਆ, ਬੱਸਾਂ ਜੀ ਹਿੱਸੇ ਪਾ ਲਏ।
ਅਕਾਲੀ ਦਲ ਉਹ ਤਾਂ ਕਹਿੰਦੇ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ, ਪੰਜਾਬ ਤਾਂ ਕਹਿੰਦੇ ਭਗਵੰਤ ਮਾਨ ਨੇ ਲੁੱਟਿਆ।
ਨਾ ਜੀ ਨਾ ਜੀ, ਉਹ ਤਾਂ ਆਪ ਕਹਿ ਰਹੇ ਦੇਖ 1 ਰੁਪਈਆ ਵੀ ਸਲਫਾਜ਼ ਦੀ ਗੋਲੀ ਖਾਣ ਸਮਾ ਵੀ ਬਰਾਬਰ ਹੈ, ਵੀ ਮਤਲਬ ਇਹ ਨਹੀਂ ਹੈਗਾ ਵੀ ਮਤਲਬ ਹਾਂ ਵੀ ਸਾਫ਼ ਹੋ ਕੇ ਕੰਮ ਕਰੂੰਗਾ ਮੈਂ ਗਾਂ ਵਾਸਤੇ ਵੀ।
ਅੱਛਾ ਅੱਛਾ, ਵੀ ਵਧੀਆ ਲੱਗਦਾ।
ਹਾਂ, ਵਧੀਆ ਲੱਗਦਾ ਜੀ।
ਤੇ ਐਤਕੀ ਫਿਰ ਕੀ ਬਣਾਓਗੇ ਮਾਹੌਲ?
ਬਸ ਝਾੜੂ ਵਾਲਿਆਂ ਨੂੰ ਵੋਟ ਹੈ, ਸਟੈਂਪ ਉੱਥੇ ਲਾਵਾਂਗੇ ਜੀ,
ਹੈ ਹੈ ਜੀ।
ਝਾੜੂ ਪਾਰਟੀ ਦੇ ਉੱਥੇ ਸਟੈਂਪ ਲਾਵਾਂਗੇ ਜੀ।
ਅੱਛਾ, ਲੱਗਦਾ ਫਿਰ ਵੀ ਕਿੰਨੀਆਂ ਸੀਟਾਂ ਆਣਗੀਆਂ ਪੰਜਾਬ ਚੋਂ?
ਦੇਖੋ ਜੀ, ਐਡਾ ਐਸਟੀਮੇਟ ਤਾਂ ਹੈ ਨਹੀਂ ਜੀ ਆਪਾਂ ਨੂੰ।
ਅੱਛਾ ਹਾਂ ਬਾਈ ਜੀ,
ਚਮਕੌਰ ਸਿੰਘ ਹੈ ਬਾਈ ਜੀ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਬਹੁਤ ਵਧੀਆ, ਸਾਫ ਮਾਹੌਲ ਹੈ ਬਾਈ ਜੀ।
ਹੂੰ
ਇੱਥੋਂ ਤਕਰੀਬਨ ਜਿੱਦੇ ਦੀ ਐਮਪੀ ਚੋਣ ਚੱਲੀ ਜਾਂਦੀ ਹੈ, ਕਾਫੀ ਵਾਰਾਂ ਦੋ ਤਿੰਨ ਵਾਰਾਂ ਬੀਬੀ ਹਰਸਿਮਰਤ ਕੌਰ ਨੂੰ ਜਿਤਾ ਕੇ ਭੇਜਿਆ ਜੀ।
ਹੂੰ ਹੂੰ
ਉਹ ਜਿੱਤਣ ਤੋਂ ਬਾਅਦ ਕਦੇ ਵੀ ਮਾਂ ਦੀ ਧੀ ਨੇ ਅਜੇ ਤੱਕ ਫਤਿਹਪੁਰ ਦਾ ਨਕਸ਼ਾ ਨਹੀਂ ਦੇਖਿਆ, ਨਾ ਤਾਂ ਦੂਰ ਦੀ ਗੱਲ ਹੈ ਜੀ।
ਹੂੰ
ਇਹ ਸਾਨੂੰ ਅਸੀਂ ਉਦਣ ਆਏ ਸੀ, ਪੁੱਛਿਆ ਵੀ ਸੀ, ਸਾਨੂੰ ਲਵੇ ਲੱਗਣ ਦਿੱਤਾ ਸੀ, ਪੁੱਛਣਾ ਸੀ ਵੀ ਜਿਹੜਾ ਐਮਪੀ ਫੰਡ ਆਉਂਦਾ ਵੀ ਉਹ ਕਿੰਨਾ ਆਉਂਦਾ, ਇੱਕ ਪਿੰਡ ਨੂੰ ਕਿੰਨਾ ਆਉਂਦਾ, ਉਹਦੀ ਜਦੋਂ ਸਾਨੂੰ ਲਵੇ ਲੱਗਣਾ ਸੀ, ਉਹ ਪੁੱਛ ਰਹੇ ਸੀ ਵੀ ਸਾਨੂੰ ਦੱਸੋ।
ਅੱਛਾ ਹੂੰ ਅੱਛਾ ਹੂੰ ਅੱਛਾ
ਠੀਕ ਹੈ ਜੀ। ਤੇ ਜਦੋਂ ਬਾਈ ਉਹਨਾਂ ਨੇ ਪਹਿਲੀ ਕੰਮ ਨਹੀਂ ਕੀਤਾ ਤੇ ਹੁਣ ਦੁਬਾਰੇ ਜਿੱਤਣ ਦਾ ਫਾਇਦਾ ਕੀ
ਹੂੰ ਅੱਛਾ, ਪਿੰਡ 'ਚ ਫਿਰ ਲੱਗਦਾ ਵੋਟ ਹੈਗੀ ਅਕਾਲੀ ਦਲ ਦੀ ਕੋਈ?
ਬਈ? ਕੁਛ ਪਰਸੈਂਟ ਰਹਿ ਗਈ।
ਅੱਛਾ,
ਇਹ ਨਹੀਂ ਆਪਾਂ ਇਹ ਨਹੀਂ ਕਹਿੰਦੇ ਪਿੰਡ ਦੇ ਵਿੱਚ ਜੇ 60% ਸੀ ਤੇ ਇਸ ਟਾਈਮ
ਹੈ ਕਿਵੇਂ ਕਿਵੇਂ ਬਾਈ ਆ ਪਿੱਛੇ ਬੋਲਿਆ ਕੁਛ, ਕੀ ਬਾਈ?
ਉਹਨੇ ਕੁ ਵੋਟਾਂ ਦਾ ਪੈਣਗੀਆਂ, ਸਰਕਾਰੀ ਬੱਸ ਚੱਲੀ ਜਾਂਦੀ ਉਹਨਾਂ ਦੀ।
ਇਹ ਸਰਕਾਰੀ ਬੱਸ ਚੱਲੀ ਜਾਂਦੀ ਹੈ ਕਿਵੇਂ?
ਕਹਿ ਕੇ ਗਈ ਸਾਡੇ, ਕਹਿੰਦੇ ਸਰਕਾਰੀ ਬੱਸ ਤੁਹਾਡੇ ਤੋਂ ਬਿਲਸੀਆਂ ਤੋਂ ਸਿੱਧੀ ਬਠਿੰਡਾ ਜਾਇਆ ਕਰੂਗੀ।
ਹੂੰ ਅੱਛਾ, ਜਾਂਦੀ ਹੈ ਤੇ ਗੱਲਾਂ 'ਚ ਜਾਂਦੀ ਹੋਊ
ਨਾ
ਜਾਂਦੀ ਨਹੀਂ ਹੈਗੀ।
ਕਾਗਜ਼ਾਂ 'ਚ ਚੱਲੀ ਜਾਂਦੀ ਹੈ ਇਕੱਲੀ, ਕਾਗਜ਼ਾਂ 'ਚ ਚੱਲੀ ਜਾਂਦੀ ਹੈ ਇਕੱਲੀ।
ਹੈ।
ਨਾ ਸਾਡੇ ਤਾਂ ਤਕਰੀਬਨ ਯਾਰ ਜਿੰਨੇ ਪਿੰਡ ਨੇ ਸਰੂਹੜ ਮਾਨਸਾ ਦੇ, ਇੱਕ ਵੀ ਵੋਟ ਨਹੀਂ ਹੈਗੀ ਇਹਨਾਂ ਦੀ ਕਿਸੇ ਪਾਰਟੀ ਦੀ ਵੀ, ਝਾੜੂ ਤੋਂ ਇਲਾਵਾ।
ਅੱਛਾ, ਉਹ ਤੇ ਜਾਂਦੇ ਬਹਿ ਕੇ ਹਵਾ 'ਚ ਜਾਂਦੇ ਹੋਣੇ ਲੋਕ ਹਨਾ। ਹੂੰ ਅੱਛਾ ਅੱਛਾ, ਝਾੜੂ ਨੂੰ ਪਾਉਂਗੇ ਵੋਟ।
ਤਾਂ ਜਮਾ ਕੱਲੇ ਕੱਲੇ ਬੂਝੇ ਥੱਲੇ ਤੋਲਿਆ ਹੋਇਆ ਬਾਈ।
ਅੱਛਾ, ਕੁਛ ਨਾ ਮਤਲਬ ਲੋਕ ਕਹਿੰਦੇ ਵੀ ਕੀ ਘੋਲ ਕੇ ਪਿਆਤਾ ਇਹ ਜਿਹਾ ਭਗਵੰਤ ਮਾਨ ਨੇ, ਝਾੜੂ ਝਾੜੂ ਕਰੀ ਜਾਂਦੇ।
ਘੋਲ ਕੇ ਨੂੰ ਬਾਈ ਗੱਲ ਸੁਣ ਲੈ ਮੇਰੀ, ਖੇਤ ਜਾਂਦੇ ਆ ਅਸੀਂ, ਪਾਣੀ ਪੀਂਦੇ ਆ, ਪਹਿਲਾਂ ਬਟਨ ਦੱਬਦੇ ਆ, ਠੰਡਾ ਪਾਣੀ ਕੱਢ ਕੇ ਫੇਰ ਪੀਂਦੇ, ਫਿਰ ਬੰਦ ਕਰ ਦਿੰਦੇ ਆ।
ਹੂੰ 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 ਅੱਛਾ,
ਘਰੇ ਏਸੀ ਚੱਲੀ ਜਾਂਦੇ ਨੇ, ਸਭ ਕੁਝ ਚੱਲੀ ਜਾਂਦਾ, ਇੱਕ ਬਿੱਲ ਨਹੀਂ ਭਰਿਆ।
ਪਹਿਲਾਂ ਕੀ ਹੁੰਦਾ ਸੀ ਪਹਿਲਾਂ?
ਪਹਿਲਾਂ 15,000 ਬਿੱਲ, 20,000 ਬਿੱਲ,
ਹੂੰ ਹੂੰ
ਪਹਿਲਾਂ ਤਾਂ ਲਾਈਟ ਹੀ ਨਹੀਂ ਆਉਂਦੀ ਸੀ।
ਖੇਤ ਵਾਲੀ ਲਾਈਟ 8 ਘੰਟਿਆਂ ਦੇ ਵਿੱਚੋਂ 3 ਘੰਟੇ ਕੱਟ, 5 ਘੰਟੇ ਚੱਲ ਰਹੀ ਹੈ।
ਹੂੰ ਹੂੰ ਅੱਛਾ,
ਨਾ ਕਹਿ ਸਿਰ ਉਧਰ ਦਾ ਨਾ ਉਧਰ ਦਾ।
ਖੁੱਡੀਆਂ ਨੂੰ ਜਾਣਦੇ ਹੋ?
ਹਾਂਜੀ, ਬਹੁਤ ਵਧੀਆ ਚੰਗੇ ਇਨਸਾਨ ਨੇ ਜੀ ਤੇ ਬਹੁਤ ਵਧੀਆ ਸੋਚ ਹੈ ਜੀ ਉਹਨਾਂ ਦੀ।
ਕਿੱਦਾਂ ਦਾ ਬੰਦਾ? ਹੂੰ ਹੂੰ
ਆਪਣੇ ਖੇਤੀ ਮੰਤਰੀ ਵੀ ਰਹੇ ਨੇ ਜੀ ਸਾਡੇ, ਬਹੁਤ ਇਲਾਕੇ 'ਚ ਗੇੜਾ ਮਾਰਦੇ ਰਹੇ ਨੇ ਜੀ ਤੇ ਪੂਰੇ ਵਧੀਆ ਕੰਮ ਕਰਨਗੇ ਤੇ ਪੂਰੀ ਵੋਟ ਨਾਲ ਜਿੱਤਣਗੇ ਜੀ।
ਹੂੰ ਅੱਛਾ, ਬੱਸ ਵਾਲਾ ਕੀ ਸੀ ਨਾ, ਕੈਮਰਾਮੈਨ ਨੂੰ ਕਹੂੰਗਾ ਮਾੜਾ ਬੱਸ ਬਾਰੇ ਬੋਲੀ ਜਾਂਦੇ ਸੀ, ਉਹ ਦੱਸਿਓ ਮਾੜਾ ਜਿਹਾ ਚਾਨਣ ਹਨਾ ਪਾਇਓ ਗੱਲਬਾਤ।
ਇਹ ਬੱਸ ਬਈ ਅੱਜ ਸਿਮਰਤ ਕੌਰ ਦੀ ਰੈਲੀ ਸੀਗੀ।
ਹੂੰ
ਇਹ ਹੋਰ ਤਾਂ ਕੋਈ ਬੰਦਾ ਨਹੀਂ, ਇਹ ਬੱਸਾਂ ਵਾਲਿਆਂ ਨੂੰ ਪੈਸੇ ਦਿੱਤੇ ਨੇ ਵੀ ਜਿੰਨੀਆਂ ਗੱਡੀਆਂ ਲੈ ਜਾਣੀਆਂ ਉੱਥੇ ਲੈ ਕੇ ਜਾਓ।
ਹੂੰ ਅੱਛਾ।
ਹੁਣ ਇੱਕ ਤਾਂ ਖੜੀ ਆ, ਬੰਦਾ ਕੋਈ ਚੜਿਆ ਨਹੀਂ ਵਿਚਾਰਾ, ਲਿਜਾਣ ਵਾਲਾ ਕੀ ਕਰੇ ਇਹਨੂੰ?
ਅੱਛਾ।
ਇੱਕ ਖਾਲੀ ਬਾਗੀ।
ਅੱਛਾ, ਪਹਿਲਾਂ ਵਾਗੀ ਇੱਕ।
ਹਾਂ, 10 ਇੱਥੇ ਖੜੀਆਂ ਨੇ ਆ ਸੜਕ ਤੇ।
ਅੱਛਾ, 10 ਇੱਕ ਪਿੰਡ 'ਚ ਇੰਨੀਆਂ ਬੱਸਾਂ
ਹਾਂ, 10 ਖੜੀਆਂ ਉੱਥੇ, ਜਾ ਕੇ ਦੇਖ ਲਓ ਜੇ ਦੇਖਣੀਆਂ ਤਾਂ।
ਚੜਦਾ ਨਹੀਂ ਕੋਈ ਹੈ?
ਨਾ। ਨਾ ਵੀ।
ਕਿਵੇਂ
ਵੋਟ ਦਾ ਮਤਲਬ ਰੁਕ ਹੋਊ ਜੀ ਤਾਂ ਹੀ ਚੜੂਗਾ ਬੱਸ ਤੇ।
ਅੱਛਾ, ਬੱਸ ਤੇ ਨਹੀਂ ਚੜਨ ਨੂੰ ਤਿਆਰ ਬੰਦੇ, ਤੁਸੀਂ ਇੰਨੇ ਬੈਠੇ ਹੋ, ਬੱਸ 'ਚ ਨਹੀਂ ਚੜਦੇ ਹੈ?
ਹਾਂ, ਨਾ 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 ਜੀ, ਨਾ ਜੀ, ਨਾ ਨਾ, ਆਪ ਪਾਰਟੀ ਦੇ ਬੰਦੇ ਆ ਨਾ ਅਸੀਂ, ਉਧਰ ਸਟੈਂਪ ਲਾਉਣੀ ਹੈ ਜੀ।
ਹਾਂ ਹੈ ਜੀ ਹੈ।
ਸੁਣਨੇ ਪਸੰਦ ਤਾਂ ਸਖਤ ਹੈ, ਇਹ ਬੰਦਾ ਤਾਂ ਚੜਦਾ ਨਹੀਂ।
ਅੱਛਾ, ਠੀਕ ਹੈ। ਕਿਹਨੂੰ ਜਿਤਾਓਗੇ ਫਿਰ?
ਬਸ ਝਾੜੂ ਵਾਲਾ।
ਝਾੜੂ ਵਾਲਾ ਕਿਉਂ ਵਧੀਆ ਲੱਗਦਾ ਹੈ?
ਹਾਂ, ਕੰਮ ਕਰੇ ਨੇ, ਕੰਮ ਕਰੇ ਨੇ,
ਹੈ ਕੀ ਕਰਤਾ?
ਕੰਮ ਦੇਖ ਆ ਦੇਖੋ ਜੀ।
ਹੂੰ
ਅੱਛਾ ਜੀ, ਲਾਈਟ ਮਾਫੀ, ਫਿਰ ਉਹਦੀ ਤੇ ਹੋਰ ਕੀ।
ਹੂੰ ਅੱਛਾ, ਇਹ ਤੋਂ ਉੱਤੇ ਕੁਛ ਨਹੀਂ।
ਹਾਂ,
ਬਜ਼ੁਰਗਾਂ ਨੂੰ ਪੈਨਸ਼ਨ ਵੀ ਕਹਿੰਦੇ ਵਧਾਉਣਗੇ।
ਅੱਛਾ ਬਜ਼ੁਰਗੋ, ਨਜ਼ਾਰਾ ਆ ਰਿਹਾ ਫਿਰ ਹੈ ਪੂਰੇ ਕੰਡੇ ਤੇ ਕੰਮ
ਜਮਾ ਨਜ਼ਾਰੇ ਕੰਡੇ ਤੇ ਆ।
ਹੈ?
ਚਲੋ ਅੱਜ ਮੁੰਡੇ ਆਸੀਸ ਪਾ ਲੈਣਗੇ।
ਅੱਛਾ, ਪੂਰਾ ਨਜ਼ਾਰਾ ਹੈ।
ਹਾਂਜੀ।
ਅੱਛਾ ਬਾਈ, ਕੀ ਨਾਂ ਜੀ?
ਜਗਸੀਰ ਹੈ ਜੀ।
ਜਗਸੀਰ ਜੀ, ਕੀ ਲੱਗਦਾ ਫਿਰ ਮਾਹੌਲ?
ਬਹੁਤ ਵਧੀਆ ਜੀ।
ਕਿਹਦਾ ਮਾਹੌਲ ਵੱਧ ਲੱਗਦਾ?
ਸਾਡੇ ਤਾਂ ਦੋਨੇ ਪਾਰਟੀਆਂ ਵਧੀਆ ਜੀ, ਕਾਂਗਰਸ ਤੇ ਝਾੜੂ ਵਾਲੇ।
ਅੱਛਾ, ਅਕਾਲੀ ਦਲ।
ਬਹੁਤ ਅਕਾਲੀ ਦਲ ਨੇ ਜੀ।
ਅੱਛਾ, ਤਾਂ ਹੀ ਬੱਸ ਖਾਲੀ ਖੜੀ ਹੈ।
ਤਾਂ ਹੀ ਖਾਲੀ ਖੜੀ ਹੈ ਜੀ, ਤਾਂ ਹੀ ਖਾਲੀ ਖੜੀ ਹੈ ਜੀ।
ਹੈ? ਅੱਛਾ, ਹੋਰ ਵੀ ਨੇ ਬਾਈ ਆਪਣੇ ਨਾਲ, ਗੱਲਬਾਤ ਕਰਦੇ ਆ, ਨੌਜਵਾਨ ਵੀ ਨੇ। ਬਾਈ, ਕੀ ਨਾਮ ਹੈ?
ਮਨਦੀਪ ਸਿੰਘ ਜੀ।
ਮਨਦੀਪ, ਬੱਸ ਖਾਲੀ ਖੜੀ ਹੈ।
ਇਹ ਜੀ ਕੋਈ ਜਾਂਦਾ ਹੀ ਨਹੀਂ ਜੀ, ਪੈਸੇ ਵੀ ਦੇ ਹਟੇ, ਕੋਈ ਨਹੀਂ ਚੜ੍ਹਦਾ ਜੀ।
ਹੈ? ਪੈਸੇ ਵੀ ਦਿੰਦੇ ਆ?
ਪੈਸੇ ਵੀ ਦੇ ਦਿੰਦੇ ਜੀ ਵੀ ਸਾਡੇ ਨਾਲ ਚੜ੍ਹ ਜਾਓ ਜੀ, ਕੋਈ ਨਹੀਂ ਜਾਂਦਾ ਜੀ।
ਅੱਛਾ ਅੱਛਾ, ਇਹ ਫਿਰ ਖਾਲੀ ਗਈਆਂ ਹੈ?
ਗਈ ਨਹੀਂ ਜੀ, ਆਹ ਖੜੀ ਹੈ ਜੀ, ਹਜੇ ਕੋਈ ਚੜ੍ਹੇ ਨਹੀਂ ਜੀ।
ਅੱਛਾ।
ਇੱਕ ਬੱਸ ਗਈ ਹੈ ਜੀ, ਉੱਥੇ ਪੰਜ ਛੇ ਜਣੇ ਗਏ ਨੇ ਬਸ ਉਹੀ ਗਏ।
ਹੂੰ ਅੱਛਾ, ਕਿਹਦਾ ਮਾਹੌਲ ਲੱਗਦਾ ਫਿਰ ਇੱਥੇ?
ਤੋਕੀ ਤਾਂ ਖੁੱਡੀਆਂ ਹੀ ਜਿੱਤੂ ਜੀ, ਖੁੱਡੀਆਂ ਹੀ ਜਿੱਤੂ ਜੀ।
ਹੈ? ਪੱਕੀ ਮੋਹਰ?
ਹਾਂਜੀ।
ਅੱਛਾ, ਪੂਰੇ ਪਿੰਡ ਦਾ ਮਾਹੌਲ ਹੈ ਕਿ ਜਿੰਨੇ ਕ ਬੰਦੇ ਬੈਠੇ ਉਨੀ ਕੀ ਗੱਲ ਹੈ?
ਨਹੀਂ, ਸਾਰੇ ਪਿੰਡ ਦਾ ਹੀ ਮਾਹੌਲ ਹੈ ਜੀ, ਕੰਮ ਬਹੁਤ ਵਧੀਆ ਹੋਈ ਜਾਂਦੇ ਨੇ ਜੀ ਅਤੇ ਪੂਰਾ ਵਧੀਆ ਮਾਹੌਲ ਹੈ ਜੀ।
ਅੱਛਾ। ਹੂੰ ਅੱਛਾ, ਪੂਰਾ ਵਧੀਆ ਮਾਹੌਲ ਹੈ। ਬਾਈ ਲੱਗਦਾ ਫਿਰ ਕੀ ਨਾਮ ਹੈ? ਉਹ ਸੰਗੀ ਜਾਂਦਾ ਭਰਾਵਾ, ਨਾਂ ਤਾਂ ਦੱਸ ਦੇ।
ਨਹੀਂ ਪੁੱਛ ਲੈ ਬਾਈ ਨੂੰ ਯਾਰ।
ਉਹ ਨਾਂ ਤਾਂ ਦੱਸ ਦੇ।
ਨਹੀਂ ਬਾਈ ਨੂੰ ਪੁੱਛ ਲੈ।
ਨਾਂ ਵੀ ਨਹੀਂ ਪਤਾ?
ਨਾ।
ਅੱਛਾ, ਸੰਗਦੇ ਆ ਬਹੁਤ ਪਿੰਡ ਵਾਲੇ ਹਨਾ। ਤੇ ਜੇ ਆਪਾਂ ਗੱਲ ਕਰਦੇ ਆ ਅਕਾਲੀ ਦਲ ਦੀ, ਕੰਮ ਕੁਮ ਹੁਣ ਤੱਕ 15 ਸਾਲ ਪਹਿਲਾਂ ਐਮਪੀ ਰਹੇ, ਤੇ ਕੀ ਕੀਤਾ ਕੁਝ ਪਿੰਡ 'ਚ?
ਹਾਂਜੀ ਜੀ, ਕੋਈ ਪਹਿਲਾਂ ਜੀ ਰਹੇ ਨੇ ਜੀ, ਕੋਈ ਗੇੜਾ ਨਹੀਂ ਮਾਰਿਆ ਜੀ।
ਆਏ ਕਦੇ ਨਹੀਂ ਆਏ?
ਨਹੀਂ ਜੀ, ਕੱਲੀਆਂ ਵੋਟਾਂ ਵੇਲੇ ਜ਼ਰੂਰ ਆਏ ਨੇ ਜੀ, ਉਦੋਂ ਬਾਅਦ ਨਹੀਂ ਗੇੜਾ ਮਾਰਿਆ ਜੀ।
ਹੂੰ ਅੱਛਾ, ਉਦੋਂ ਬਾਅਦ ਨਹੀਂ ਗੇੜਾ ਮਾਰਿਆ।
ਹਾਂਜੀ।
ਲਓ ਜੀ, ਪਿੰਡ ਫਤਿਹਪੁਰ ਖੜੇ ਆ, ਕਹਿੰਦੇ ਬੱਸ ਹੈ ਵਿਹਲੀ ਖੜੀ ਹੈ ਤੇ ਇਸੇ ਤਰ੍ਹਾਂ ਪਹਿਲਾਂ ਦੋ ਮੁੜ ਗਈਆਂ, ਰੈਲੀ ਵੀ ਹੈ, ਕਹਿੰਦੇ ਅੱਜ ਇਹ ਚ ਨਹੀਂ ਚੜ੍ਹਦੇ ਅਸੀਂ। ਤੇ ਇਸੇ ਤਰ੍ਹਾਂ ਮਾਹੌਲ ਬਣਿਆ ਹੋਇਆ ਸਾਰੇ ਪਿੰਡਾਂ ਦੇ ਵਿੱਚ। ਤਾਂ ਪਿੰਡ ਦੇ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ ਸਾਂਝੀ, ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।